ਜੀ 3 ਜੁਲਾਈ ਨੂੰ ਜੀ ਸਵੇਰੇ ਤਕਰੀਬਨ 3:45 ਵਜੇ ਇੱਕ ਚੰਦਨ ਨਾਮ ਦਾ ਜਿਹੜਾ ਵਿਅਕਤੀ ਸੀ, ਉਹਦਾ ਕਤਲ ਹੋ ਗਿਆ ਸੀਗਾ ਪਟਿਆਲਾ ਚੌਂਕ ਦੇ ਨੇੜੇ। ਤੇ ਉਹ ਜਿਹੜਾ ਅੰਨਾ ਕਤਲ ਸੀਗਾ, ਉਹਦੀ ਗੁੱਥੀ ਸੁਲਝਾਉਂਦੇ ਹੋਏ ਜਿਹੜਾ ਥਾਣਾ ਜ਼ੀਰਕਪੁਰ ਨੇ ਜਿਹੜਾ ਚਾਰ ਦੋਸ਼ੀਆਂ ਨੂੰ ਹਿਰਾਸਤ 'ਚ ਲਿਆ। ਤੇ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਉਸ ਦਿਨ ਰਾਤ ਨੂੰ ਜਿਹੜਾ ਇਹਨਾਂ ਦਾ ਕਿਸੇ ਛੋਟੇ ਜਿਹੇ ਮਸਲੇ ਨੂੰ ਲੈ ਕੇ ਲੜਾਈ ਝਗੜਾ ਹੋ ਗਿਆ ਸੀਗਾ। ਉਹ ਲੜਾਈ ਝਗੜਾ ਮਤਲਬ ਕਿ ਜ਼ਿਆਦਾ ਗੰਭੀਰ ਹੋ ਗਿਆ ਤੇ ਇਹਨਾਂ ਦੇ ਜਿਹੜਾ ਉਹ ਸੀਗਾ ਚੰਦਨ ਦੇ ਇਹਨਾਂ ਦੇ ਵਿੱਚੋਂ ਇੱਕ ਨੌਜਵਾਨ ਨੇ ਜਿਹੜਾ ਉਹਦੇ ਚਾਕੂ ਮਾਰਤੀ ਸੀ, ਮਲਟੀਪਲ ਸਟੈਬਿੰਗ, ਉਹਦੇ ਕਰਕੇ ਉਹਦੀ ਮੌਤ ਹੋ ਗਈ ਸੀ। ਇਹ ਤੇ ਟੋਟਲ 7 ਜਾਣੇ ਸੀਗੇ, ਚਾਰ ਅਸੀਂ ਅਰੈਸਟ ਕਰ ਲਏ ਨੇ ਤੇ ਤਿੰਨ ਹਾਲੇ ਤੱਕ ਮਤਲਬ ਕਿ ਸਾਡੀ ਗ੍ਰਿਫਤ ਤੋਂ ਬਾਹਰ ਨੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ।
ਆਪਸ ਵਿੱਚ ਦੋਸਤ ਸੀਗੇ?
ਨਹੀਂ ਜੀ ਨਹੀਂ, ਵੈਸੇ ਅਨਨੋਨ ਸੀਗੇ, ਕੋਈ ਦੋਸਤ ਨਹੀਂ ਸੀਗੇ, ਵੈਸੇ ਉੱਥੇ ਹੀ ਮਿਲੇ ਸੀਗੇ।
ਕੋਈ ਪਹਿਲਾਂ ਰੰਜਿਸ਼ ਕੋਈ ਇਹਨਾਂ ਦੀ ਆਪਸ ਵਿੱਚ?
ਨਹੀਂ, ਪੁਰਾਣੀ ਕੋਈ ਰੰਜਿਸ਼ ਨਹੀਂ ਸੀ ਸਰ।
ਜਿਹੜੇ ਦੋਸ਼ੀ ਆ ਉਹਨਾਂ ਦਾ?
ਇਹ ਚਾਰੋਂ ਦੋਸ਼ੀ ਚਾਰੋਂ ਦੇ ਚਾਰੋਂ ਤਾਂ ਜਗਤਪੁਰੇ ਰਹਿੰਦੇ ਨੇ ਫਿਲਹਾਲ, ਇਹ ਵੈਸੇ ਪਿੱਛੋਂ ਯੂਪੀ ਦੇ ਰਹਿਣ ਵਾਲੇ ਨੇ। ਹਾਲੇ ਤੱਕ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਹਾਲੇ ਤੱਕ ਕੋਈ ਇਹੋ ਜਿਹੇ ਦੇ ਖਿਲਾਫ ਕੋਈ ਮੁਕੱਦਮਾ ਦਰਜ ਹੋਣਾ ਹਾਲੇ ਤੱਕ ਨਹੀਂ ਸਾਡੇ ਤੱਕ ਧਿਆਨ 'ਚ।
ਕਿੰਨੀ ਕਿੰਨੀ ਉਮਰ ਦੇ ਆ?
ਸਾਰੇ ਜੀ ਮਤਲਬ ਕਿ 20 ਤੋਂ ਲੈ ਕੇ 30 ਦੇ ਵਿਚਾਲੇ ਨੇ ਸਾਰੇ ਜੀ।
ਤੇ ਇਹਨਾਂ ਨੇ ਸ਼ਰਾਬ ਪੀਤੀ ਸੀ?
ਮੈਂ ਤੁਹਾਨੂੰ ਦੱਸ ਰਿਹਾ ਜੋ ਦੇਖੋ ਜੀ, ਅਰੈਸਟ ਕਰਦੇ ਕਰਦੇ ਜਿਵੇਂ ਸ਼ਰਾਬ ਹੁੰਦੀ ਹੈ 24 ਘੰਟਿਆਂ ਤੱਕ ਆਉਂਦੀ ਹੈ ਬਲੱਡ ਦੇ ਵਿੱਚ, ਉਸ ਤੋਂ ਬਾਅਦ ਉਹ ਆਉਂਦੀ ਨਹੀਂ। ਉਹ ਸਾਨੂੰ ਅਰੈਸਟ ਕਰਦੇ ਕਰਦੇ 24 ਘੰਟੇ ਤੋਂ ਤਕਰੀਬਨ 30 35 ਘੰਟੇ ਲੱਗ ਗਏ ਸੀ। ਫਿਰ ਵੀ ਅਸੀਂ ਇਹਨਾਂ ਦਾ ਉਹ ਜਿਹੜਾ ਕਰਾਇਆ ਬਲੱਡ ਟੈਸਟ, ਜੇ ਆਈ ਤਾਂ ਫਿਰ ਤੁਹਾਨੂੰ ਦੱਸ ਦਿਆਂਗੇ।